ਦੂਜਾ ਜਿਹੜਾ ਸਵਾਲ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕੀ ਕੀਤਾ ਹੈਗਾ ਕਿ ਜਿਹੜੇ ਉਸ ਸੌਦਾ ਸਾਧ ਨੂੰ ਮਾਫੀ ਵਾਸਤੇ ਇਕਾਨਵੇਂ ਲੱਖ ਰੁਪਏ ਐਡ ਦਿੱਤੇ ਗਏ, ਉਹਨਾਂ ਨੇ ਬੜੀ ਚਲਾਕੀ ਦੇ ਨਾਲ ਦੋ ਮਰਿਆਂ ਦੋ ਮਰੇ ਹੋਏ ਬੰਦਿਆਂ ਤੇ ਸਾਰਾ ਬੀੜਾ ਭੰਨ ਦਿੱਤਾ ਗਾ, ਭਾਂਡਾ ਫੋੜ ਦਿੱਤਾ ਹਰਜਿੰਦਰ ਸਿੰਘ ਧਾਮੀ ਹੋਣਾ ਨੇ। ਉਹ ਕਹਿੰਦੇ ਜੀ ਕਿ ਇਸ ਮਸਲੇ ਦੇ ਵਿੱਚ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਹੋਣੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਦੋਂ ਜਨਰਲ ਸਕੱਤਰ ਜਿਹੜੇ ਸੀ ਉਹ ਸੀ ਚੀਫ ਸਕੱਤਰ, ਮੁੱਖ ਸਕੱਤਰ ਹਰਚਰਨ ਸਿੰਘ ਹੋਣੀ, ਉਹ ਉਹਨਾਂ ਵੇਲੇ ਸੀ। ਮਤਲਬ ਤੁਸੀਂ ਮਰੇ ਹੋਏ ਬੰਦਿਆਂ ਤੇ ਸਾਰਾ ਭਾਂਡਾ ਭੰਨ ਦਿੱਤਾ ਗਿਆ। ਔਰ ਅਵਤਾਰ ਸਿੰਘ ਹੋਣਾ ਦੀ ਕਿਵੇਂ ਮੌਤ ਹੋਈ ਆ ਤੇ ਕਿਵੇਂ ਹਰਚਰਨ ਸਿੰਘ ਹੋਣਾ ਦੀ ਮੌਤ ਹੋਈ ਆ, ਇਹ ਸਾਰੀ ਦੁਨੀਆ ਨੂੰ ਪਤਾ ਹੈਗਾ ਕਿ ਇਹ ਵੀ ਉਹਨਾਂ ਨੂੰ ਜਿਹੜੇ ਉਸ ਸੌਦੇ ਸਾਧ ਨੂੰ ਮਾਫ ਕੀਤਾ ਪਾਪ ਲੱਗਾ ਸੀ। ਜਿਵੇਂ ਐਂਡ ਦੇ ਦਿਨਾਂ ਦੇ ਵਿੱਚ ਦੋਨਾਂ ਜਣਿਆਂ ਦੇ ਹਾਲਾਤ ਹੋਏ ਸੀ, ਮਰ ਤੇ ਕਿ ਸਾਰੇ ਨੇ ਜਾਣਾ ਹੈਗਾ, ਆਪਾਂ ਵੀ ਮਰ ਜਾਣਾ ਹੈਗਾ, ਪਰ ਮਰਨ ਮਰਨ 'ਚ ਫਰਕ ਹੁੰਦਾ। ਕੋਈ ਬੜੀ ਮਹਾਂਪੁਰਖਾਂ ਵਾਂਗੂ ਮਰਦੇ ਨੇ ਤੇ ਕਈ ਤੜਪ ਤੜਪ ਕੇ ਮਰਦੇ ਹੈਗੇ ਨੇ। ਹੁਣ ਦੂਜੀ ਗੱਲ ਇਹ ਆ ਗਈ, ਮਸਲਾ ਆ ਗਿਆ ਕਿ ਉਹ ਕਹਿੰਦੇ ਕਿ ਉਹ ਵੀ ਚਿੱਠੀ ਬੜੀ ਇੰਪੋਰਟੈਂਟ ਆ, ਪਰ ਸਭ ਤੋਂ ਵੱਡੀ ਗੱਲ ਹੈ ਕਿ ਇਕਾਨਵੇਂ ਲੱਖ ਰੁਪਈਆ। ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਆ ਹਰਚਰਨ ਸਿੰਘ ਹੋਣੀ, ਹਰਚਰਨ ਸਿੰਘ ਹੋਣੀ ਵੀ ਇੱਕ ਕੌਮ ਦੇ ਨਾਮ ਤੇ ਮਰ ਗਏ ਨੇ, ਕਹਿਣਾ ਨਹੀਂ ਚਾਹੀਦਾ ਹੈਗਾ, ਲੇਕਿਨ ਇੰਨੀ ਤਨਖਾਹ ਸਾਢੇ ਤਿੰਨ ਲੱਖ ਰੁਪਈਆ ਤਨਖਾਹ ਲੈਂਦੇ ਰਹੇ ਜਿੰਨੀ ਕਿ ਪੰਜਾਬ ਸਰਕਾਰ ਦਾ ਮੁੱਖ ਸਕੱਤਰ ਦੀ ਨਹੀਂ ਸੀ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਮਿਲ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦਾ ਹੁੰਦਾ ਸੀ ਸਕੱਤਰ, ਉਹਨੇ ਮੁੱਖ ਸਕੱਤਰ ਅਹੁਦਾ ਬਣਾ ਲਿਆ। ਇੱਕ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਕਾਰ ਹੀ ਬਣਾਤਾ। ਸਾਢੇ ਤਿੰਨ ਲੱਖ ਰੁਪਈਆ ਸੈਲਰੀ ਲੈਂਦੇ ਨੇ, ਚੰਗੀ ਕੋਠੀ ਲੈਂਦੇ ਨੇ, ਚੰਗੀ ਕਾਰ ਲੈਂਦੇ ਰਹੇ ਨੇ, ਤੇ ਫਿਰ ਹੌਕੇ 'ਚ ਹੀ ਮਰ ਗਏ। ਜਦੋਂ ਇਹ ਵਿਵਾਦ ਮਾਫੀਨਾਮਾ ਉੱਠਿਆ ਸੀ ਨਾ, ਹੌਕੇ 'ਚ ਹੀ ਮਰ ਗਏ ਹੈਗੇ। ਬੋਝ ਸੀ ਨਾ ਸਿਰ ਤੇ, ਭਾਰ ਹੀ ਸਰੀਰ ਤੇ ਪਰਮਾਤਮਾ ਦਾ ਕਿ ਮੈਂ ਕਿੱਡਾ ਵੱਡਾ ਦੋਖੀ ਹੈਗਾ, ਬੋਝ ਨਹੀਂ ਝੱਲ ਸਕੇ ਤੇ ਮਰ ਗਏ। ਵੀ ਇੰਨੀ ਤੇ ਪੰਜਾਬ ਸਰਕਾਰ ਦੀ ਔਕਾਤ ਨਹੀਂ ਸੀ, ਭਾਰਤ ਸਰਕਾਰ ਦੀ ਔਕਾਤ ਨਹੀਂ ਆ। ਜਿਵੇਂ ਸੂਬੇ ਦੇ ਵਿੱਚ ਇੱਕ ਮੁੱਖ ਸਕੱਤਰ ਦਾ ਅਹੁਦਾ ਵੱਡਾ ਹੁੰਦਾ, ਸੈਂਟਰ ਸਰਕਾਰ ਦੇ ਵਿੱਚ ਇੱਕ ਕੈਬਨਿਟ ਸੈਕਟਰੀ ਦਾ ਅਹੁਦਾ ਹੁੰਦਾ। ਉਹ ਦੇਸ਼ ਦੇ ਰਾਸ਼ਟਰਪਤੀ, ਦੇਸ਼ ਦੇ ਗਵਰਨਰ ਜਿੰਨੀ ਤਨਖਾਹ ਲੈਂਦਾ ਲਿਆ ਹਰਚਰਨ ਸਿੰਘ ਹੋਣੀ। ਤੇ ਇੱਕ ਉਹਦੀ ਹਰਚਰਨ ਸਿੰਘ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦੇ ਕਿ ਸਾਨੂੰ ਚੰਡੀਗੜ੍ਹ ਬੁਲਾਇਆ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ। ਦੇਖੋ, ਮਰਨ ਤੋਂ ਪਹਿਲਾਂ ਜਿਹੜਾ ਬੰਦਾ ਕੁਝ ਕਬੂਲ ਕਰ ਜਾਂਦਾ ਨਾ, ਉਹਨੂੰ ਕੋਰਟ ਵੀ ਸੱਚ ਸਮਝਦੀ ਹੈਗੀਆਂ ਕਿ ਮਰਨ ਤੋਂ ਪਹਿਲਾਂ ਬੰਦਾ ਸੱਚ ਬੋਲਦਾ ਹੈਗਾ। ਇਸ ਕਰਕੇ ਕਿਸੇ ਨੂੰ ਫਾਂਸੀ ਦੇਣੀ ਹੁੰਦੀ ਨਾ, ਉਹਨੂੰ ਕਹਿੰਦੇ ਕਿ ਤੇਰੀ ਆਖਰੀ ਕੀ ਹੈਗੀ ਆ ਖਵਾਇਸ਼, ਉਹ ਪੂਰੀ ਕਰਨੀ ਪੈਂਦੀ ਹੈ। ਤੇ ਮਰਨ ਤੋਂ ਪਹਿਲਾਂ ਬੰਦਾ ਸੱਚ ਹੀ ਬੋਲਦਾ ਹੁੰਦਾ ਕਿ ਮੈਂ ਹੁਣ ਅਗਲੀ ਦੁਨੀਆ ਤੇ ਚਲੇ ਜਾਣਾ, ਪਤਾ ਨਹੀਂ ਜਾਣਾ ਕਿ ਨਹੀਂ ਜਾਣਾ, ਅਗਲੀ ਦੁਨੀਆ ਰਾਹ 'ਚ ਹੀ ਭਟਕਦੇ ਰਹਿਣਾ ਹੈਗਾ। ਉਹਨਾਂ ਦੀ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹਰਚਰਨ ਸਿੰਘ, ਉਹ ਕਹਿੰਦੇ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਨੇ ਬੁਲਾਇਆ ਸੀ ਕਿ ਆਹ ਜਿਹੜੀ ਮਾਫੀਨਾਮੇ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਜਾਰੀ ਕਰੇ। ਉਹ ਇਕਾਨਵੇਂ ਲੱਖ ਰੁਪਏ ਖਰਚੇ ਗਏ ਸੀ।
ਕਹਿੰਦੇ ਉਹ ਹਰਚਰਨ ਸਿੰਘ ਕਹਿੰਦਾ ਕਿ ਮੈਨੂੰ ਬੁਲਾਇਆ ਜਥੇਦਾਰ ਅਵਤਾਰ ਸਿੰਘ ਨੇ। ਅਵਤਾਰ ਸਿੰਘ ਨੂੰ ਫੋਨ ਆਇਆ ਸੁਖਬੀਰ ਸਿੰਘ ਬਾਦਲ ਦਾ, ਤੇ ਉਹ ਕਹਿੰਦੇ ਕਿ ਅਸੀਂ ਆ ਗਏ। ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਇਹ ਕਰ ਦੋ। ਹਰਚਰਨ ਸਿੰਘ ਕਹਿੰਦਾ ਮੈਂ ਰੋਕਿਆ ਕਿ ਇਦਾਂ ਨਹੀਂ ਹੋ ਸਕਦਾ। ਅਸੀਂ ਮੈਂ ਕਹਿੰਦਾ ਕਿ ਕਿਉਂਕਿ ਮੇਰੇ ਪ੍ਰਧਾਨ ਸੀ ਅਵਤਾਰ ਸਿੰਘ ਹੋਣੀ, ਮੈਂ ਕਿਹਾ ਆਪਾਂ ਇੱਕ ਵਾਰ ਬਾਦਲ ਸਾਹਿਬ ਨਾਲ ਗੱਲ ਕਰ ਲਈਏ। ਤੇ ਅਵਤਾਰ ਸਿੰਘ ਕਹਿੰਦੇ ਛੱਡੋ, ਉੱਥੋਂ ਵੀ ਇਹੀ ਆਉਣੀ ਗੱਲ। ਉਹ ਇੱਕ ਵਾਇਰਲ ਹੋ ਰਹੀ ਆ। ਉਹਦੇ 'ਚ ਸਵਾਲ ਹੈ ਕਿ ਕਹਿੰਦੇ ਕਿ ਅਸੀਂ ਜਾ ਕੇ ਫੈਸਲਾ, ਕਿਉਂਕਿ ਬਜਟ ਨਹੀਂ ਪਾਸ ਕੀਤਾ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਜਟ ਪਾਸ ਕਰਨਾ, ਬਜਟ ਤੋਂ ਅਲੱਗ ਅਗਰ ਤੁਹਾਨੂੰ ਕੁਝ ਕੰਮ ਕਰਨਾ ਪੈਂਦਾ ਉਹ ਐਡਜੈਕਟਿਵ 'ਚ ਪਾਸ ਕਰਨੇ ਪੈਂਦੇ। ਉਹ ਇਕਾਨਵੇਂ ਲੱਖ ਜਦੋਂ ਐਡਜੈਕਟਿਵ ਦੇ ਵਿੱਚ ਗਏ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸੀ ਸੁਖਦੇਵ ਸਿੰਘ ਭੌਰ ਸਾਹਿਬ। ਬਾਕੀ ਸਾਰੇ ਹਾਊਸ ਤੋਂ ਛੱਡੋ, ਇੱਕੋ ਬੰਦੇ ਨੇ ਉੱਤੇ ਆਪਣਾ ਰਿਜ਼ੈਂਟਮੈਂਟ ਨੋਟ ਕਰਵਾਇਆ ਕਿ ਇਹ ਸਰਾਸਰ ਗਲਤ ਆ। ਪਹਿਲਾਂ ਅਸੀਂ ਉਹਨੂੰ ਮਾਫੀ ਦਿੱਤੀ, ਮਾਫੀ ਦਵਾਈ, ਔਰ ਦੂਜਾ ਅਸੀਂ ਉਹਦੀ ਮਾਫੀਨਾਮੇ ਨੂੰ ਲੈ ਕੇ ਇਕਾਨਵੇਂ ਲੱਖ ਰੁਪਈਆ ਖਰਚ ਕਰੇ। ਮੈਂ ਇਹਨੂੰ ਉਹਨੇ ਬੰਦੇ ਨੇ ਇਤਰਾਜ਼ ਕੀਤਾ ਸੀ, ਆਪਣਾ ਇਤਰਾਜ਼ ਨੋਟ ਕਰਵਾਇਆ, ਡਾਇਸੈਂਟ ਨੋਟ ਲਿਖਵਾਇਆ। ਹੁਣ ਇਹ ਸਵਾਲ ਖੜਾ ਹੋ ਗਿਆ ਕਿ ਇਹ ਆਖਿਰ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਗੁਨਾਹ ਸੀ? ਔਰ ਦੂਜਾ ਜਿਹੜੀ ਉਹ ਚਿੱਠੀ ਜਿਹੜੀ ਅੱਜ ਧਾਮੀ ਸਾਹਿਬ ਹੋਣੀ ਦੇ ਕੇ ਆਏ, ਦਿੱਤੀ ਜਿਹੜੀ ਸਤਾਰਾਂ ਤਰੀਕ ਨੂੰ, ਉਹਦੇ 'ਚ ਹੁਣ ਅੱਜ ਜਿਹੜੀ ਵਾਇਰਲ ਹੋਈ ਆ, ਉਹਦੇ 'ਚ ਕੀ ਕਹਿੰਦੇ ਹੈਗੇ ਨੇ, ਜਿਹੜੀ ਚਿੱਠੀ ਲਿਖੀ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਲਿਖਦੇ ਨੇ ਕਿ ਮਾਨਯੋਗ ਸਿੰਘ ਸਾਹਿਬ ਜੀਓ, ਦਫ਼ਤਰ ਸਕੱਤਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੱਤਰ ਨੰਬਰ ਸੌ ਸੌ ਮਿਤੀ ਸਤਾਰਾਂ ਜੁਲਾਈ ਵੀਹ ਸੌ ਚੌਵੀ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਸੋਂ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀ ਮਾਫੀ ਦੇ ਮਸਲੇ ਸੰਬੰਧੀ ਇਸ਼ਤਿਹਾਰ ਬਾਰੇ ਸਪਸ਼ਟੀਕਰਨ ਮੰਗਿਆ ਗਿਆ ਸੀ। ਇਸ ਸਬੰਧ ਵਿੱਚ ਬੇਨਤੀ ਕਿ ਚੌਵੀ ਸਤੰਬਰ ਵੀਹ ਸੌ ਪੰਦਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਭਾ ਦੀ ਹੋਈ ਇਕੱਤਰਤਾ 'ਚ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੇ ਮਾਮਲੇ 'ਚ ਗੁਰਮਤਾ ਨੰਬਰ ਇੰਨਾ ਇੰਨਾ ਤੀਹ ਸੌ ਨੜਿਨਵੇਂ ਕੀਤਾ ਗਿਆ ਸੀ, ਜਿਸ ਮਗਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਤਕਾਲੀ ਪ੍ਰਧਾਨ ਅਵਤਾਰ ਸਿੰਘ ਦੇ ਹੁਕਮ ਤੇ ਮੁੱਖ ਸਕੱਤਰ ਹਰਚਰਨ ਸਿੰਘ ਵੱਲੋਂ ਵੱਖ-ਵੱਖ ਇਸ਼ਤਿਹਾਰ ਜਾਰੀ ਕਰਵਾਏ ਗਏ ਨੇ। ਇਹ ਇਸ਼ਤਿਹਾਰ ਸ਼੍ਰੀ ਅਕਾਲ ਸਾਹਿਬ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਅਤੇ ਆਦੇਸ਼ ਦੇ ਸਤਿਕਾਰ, ਬੇਅਦਬੀਆਂ ਸੰਬੰਧੀ ਪਸ਼ਚਾਤਾਪ ਵਜੋਂ ਗੁਰਦੁਆਰਾ ਕਮੇਟੀਆਂ ਤੇ ਸਭਾ ਸੁਸਾਇਟੀਆਂ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦੀ ਅਪੀਲ, ਬੇਅਦਬੀ ਦੀਆਂ ਘਟਨਾਵਾਂ ਪ੍ਰਤੀ ਸੁਚੇਤ ਰਹਿਣ ਅਤੇ ਗੁਰੂ ਘਰਾਂ ਅੰਦਰ ਪਹਿਰੇਦਾਰੀ ਯਕੀਨੀ ਬਣਾਉਣ ਲਈ ਅਪੀਲ ਆਦਿ ਸੰਬੰਧ ਸਨ। ਮਤਲਬ ਜਿਹੜੀ ਚਿੱਠੀ ਮਾਫੀਨਾਮਾ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਸਿੰਘ ਸਾਹਿਬਾਨ ਵੱਲੋਂ ਸਤਾਰਾਂ ਜੁਲਾਈ ਨੂੰ ਮੰਗਿਆ ਗਿਆ ਸੀ, ਇਹਨਾਂ ਨੇ ਚੌਵੀ ਜੁਲਾਈ ਨੂੰ ਜਵਾਬ ਦਿੱਤਾ। ਇਹ ਚਿੱਠੀ ਸਕੱਤਰ ਵੱਲੋਂ ਲਿਖੀ ਗਈ ਸੀ ਅਕਾਲ ਤਖਤ ਸਾਹਿਬ। ਹੁਣ ਮਤਲਬ ਸਾਰਾ ਹੀ ਜਿਹੜਾ ਭਾਰ ਆ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਮਰਿਆ ਬੰਦੇ ਤੇ ਸੁੱਟ ਦਿੱਤਾ ਹੈ। ਇੱਕ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ।
ਜਿਹੜਾ ਸਕੱਤਰ ਦਾ ਅਹੁਦਾ ਸੀ, ਹਰਚਰਨ ਸਿੰਘ ਹੋਣਾਂ ਤੇ ਸੁੱਟ ਦਿੱਤਾ ਹੈਗਾ। ਮਤਲਬ ਹੱਲੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਫੀ ਵੱਲ ਆ ਨਹੀਂ ਰਹੇਗੀ ਕਿ ਤੁਸੀਂ ਕਿੱਡਾ ਵੱਡਾ ਗੁਨਾਹ ਕੀਤਾ ਹੈਗਾ। ਹੁਣ ਇਸ ਮਸਲੇ 'ਚ ਸਵਾਲ ਹਲੇ ਹੋਰ ਖੜੇ ਹੋਣਗੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਣਾਂ ਬੜੇ ਇੱਕ ਸਧਾਰਨ ਇਨਸਾਨ ਵਜੋਂ, ਬੰਦੇ ਵਜੋਂ ਪੇਸ਼ ਹੋਏ ਨੇ ਔਰ ਜਵਾਬ ਦਿੱਤਾ, ਪਰ ਹਲੇ ਇੱਕ ਨਾਮ ਰਹਿ ਗਿਆ ਹੈਗਾ। ਉਹ ਨੇ ਉਸ ਸਮੇਂ ਦੇ ਜਿਨ੍ਹਾਂ ਨੇ ਡੇਰੇ ਵਾਲਿਆਂ ਨੂੰ ਮਾਫ ਕੀਤਾ ਸੀ, ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਣੀ। ਉਹਨਾਂ ਦੀ ਬਹੁਤ ਵੱਡੀ ਭੂਮਿਕਾ ਕਿ ਅਗਰ ਉਹਨਾਂ ਦਾ ਇਖਲਾਕ, ਉਹਨਾਂ ਦਾ ਕਿਰਦਾਰ, ਜੋ ਆਪਣੀ ਜ਼ਮੀਰ ਜਾਂ ਉਸ ਤਖਤ ਤੇ ਉਹਨਾਂ ਤੋਂ ਪਹਿਲਾਂ ਬੈਠੀਆਂ ਹਸਤੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਕਾਲੀ ਫੂਲਾ ਸਿੰਘ ਤੋਂ ਲੈ ਕੇ ਤੇ ਖੁਦ ਤੱਕ ਝਾਤੀ ਮਾਰ ਦਿੰਦੇ ਨਾ, ਤੇ ਉਸ ਸਮੇਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਇਆ ਜਾ ਸਕਦਾ। ਲੇਕਿਨ ਸਾਰਿਆਂ ਨੇ ਕਹਿੰਦੇ ਕਿ ਆਪੇ ਖੱਡੇ ਪੁੱਟੇ ਨੇ ਤੇ ਹੁਣ ਉਹਨਾਂ ਖੱਡਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਡਿੱਗਾ ਹੋਇਆ, ਜਿਸ ਕਰਕੇ ਉਹਨੂੰ ਇੰਨਾ ਖੁਦ ਚੋਂ ਜਦੋਂ ਗੱਡੇ ਖੱਡੇ ਪੁੱਟੇ ਹੋਣ ਨਾ, ਉਹਨਾਂ ਖੱਡਿਆਂ ਚੋਂ ਨਿਕਲਣਾ ਬਹੁਤ ਔਖਾ ਹੁੰਦਾ।